ਹੋਰ ਵੀਡੀਓਜ਼ ਦੇਖਣ ਲਈ। ਅਸੀਂ ਨਾ ਸ਼ਹਿਰ ਸਰਹੰਦ, ਪੁਰਾਣੀ ਸਰਹਿੰਦ ਦੇ ਵਿੱਚ ਆਏ ਹੋਏ ਸੀਗੇ ਵਲੌਗ ਸ਼ੂਟ ਕਰਨ, ਪੁਰਾਣੀ ਸਰਹਿੰਦ ਨੂੰ ਦਿਖਾ ਰਹੇ ਸੀਗੇ। ਅਸੀਂ ਨਾ ਇੱਥੇ ਇੱਕ ਸਰਾਂ ਦੇ ਨਾਂ ਨਾਲ ਜਾਣੀ ਜਾਂਦੀ ਹੈ ਇਹ ਜਗ੍ਹਾ। ਇੱਥੇ ਅਹ, ਤਕਰੀਬਨ ਆਪਾਂ ਗੱਲਬਾਤ ਕਰਦੇ ਆ, ਇੱਥੇ ਨਾ ਵਾਸਨਿਕ ਵੀ ਖੜੇ ਆ, ਪਰ ਸਾਨੂੰ ਦੋਸਤੋ ਪਤਾ ਕੀ ਆ, ਅਸੀਂ ਅੰਦਰ ਤਾਂ ਜਾਇਆ ਪਰ ਆ ਸਾਨੂੰ ਛੱਤ ਦਿਖੀ ਆ, ਇਹ ਕਿਸੇ ਵੀ ਸਮੇਂ ਡਿੱਗ ਸਕਦੀ ਆ। ਵੀਰੇ, ਇੱਕ ਮਿੰਟ, ਆਹ ਛੱਤ ਦਿਖਾ ਦਿਓ ਪਲੀਜ਼। ਇਹ ਛੱਤ ਬਾਲੇ ਵਾਲੀ ਆ, ਬਿਲਕੁਲ ਦੇਖੋ ਵੀ ਖਸਤਾ ਹਾਲਤ ਦੇ ਵਿੱਚ ਆ। ਮੰਨੋ ਕਿ ਇੱਥੇ ਕੋਈ ਬੱਚਾ ਆਂਦਾ ਤੇ ਜੇ ਇਹ ਛੱਤ ਡਿੱਗ ਜਵੇ ਤਾਂ ਕੋਈ ਵੀ ਅਹ, ਨੁਕਸਾਨ ਹੋ ਸਕਦਾ, ਕਿਸੇ ਦੀ ਜਾਨ ਵੀ ਜਾ ਸਕਦੀ ਆ। ਪਰ ਇਹ ਇਸ ਟਾਈਮ ਠੀਕ ਕਰਨੇ ਵਾਲੀ ਅਹ, ਚੀਜ਼ ਬਣ ਰਹੀ ਹੈ, ਲੇਕਿਨ ਠੀਕ ਨਹੀਂ ਕੀਤੀ ਜਾ ਰਹੀ ਹੈਗੀ, ਕਿਉਂਕਿ ਬਾਅਦ ਦੇ ਵਿੱਚ ਤਾਂ ਆਪਾਂ ਕਰੋੜਾਂ ਰੁਪਇਆ ਪਰਿਵਾਰ ਨੂੰ ਦੇ ਦਿੱਤਾ ਦਿੱਤਾ ਜਾਂਦਾ ਹੈ, ਜਦੋਂ ਕੋਈ ਨੁਕਸਾਨ ਹੋ ਜਾਂਦਾ ਨਾ। ਇੱਧਰ ਨੂੰ ਆ ਜਾਓ ਵੀਰੇ, ਕੋਈ ਪਤਾ ਨਹੀਂ ਹੈ ਤੁਹਾਡੇ ਤੇ ਵੀ ਗਿਰ ਜਾਵੇ।
ਹੂੰ ਅਜੇ।
ਭਾਜੀ, ਇੱਕ ਮਿੰਟ ਗੱਲ ਸੁਣਿਓ ਮੇਰੀ।
ਹਾਂਜੀ ਹਾਂਜੀ।
ਅ, ਤੁਸੀਂ ਇੱਥੇ ਰਹਿੰਦੇ ਹੋ?
ਹਾਂ ਜੀ।
ਤੇ ਇਹ ਸਰਾਏ ਸਰਾਏ ਕਹਿੰਦੇ ਉਹਨੂੰ?
ਸਰਾਏ ਕਹਿੰਦੇ, ਰਾਮਲੀਲਾ ਵਾਲੀ ਸਰਾਏ। ਇੱਥੇ ਹਰ ਸਾਲ ਰਾਮਲੀਲਾ ਭਰਦੀ ਹੈ। ਹਾਂ, ਰਾਮਲੀਲਾ ਹੁੰਦੀ ਹੈ।
ਰਾਮਲੀਲਾ ਹੁੰਦੀ ਹੈ ਇੱਥੇ। ਤੇ ਆਹ ਛੱਤ ਜਿਹੜੀ ਹੈ ਇਹ ਹੁਣ ਇਹ ਤਾਂ ਕਿਸੇ ਵੀ ਟਾਈਮ, ਕਿੰਨੇ ਕੁ ਸਮਾਂ ਹੋ ਗਿਆ ਇਹ ਛੱਤ ਨੂੰ ਵੀਰੇ? ਮਾੜਾ ਦਿਖਾ ਦਿਓ ਇੱਕ ਮਿੰਟ।
ਦੋ ਤਿੰਨ ਮਹੀਨੇ ਹੋ ਗਏ, ਜ਼ਿਆਦਾ ਹੀ ਹੋ ਗਏ,
ਦੋ ਤਿੰਨ ਮਹੀਨੇ ਹੋ ਗਏ ਇਹਨੂੰ?
साल होने वाले अभी।
ਸਾਲ ਹੋ ਗਿਆ ਬੀਬੀ ਜੀ।
ਸਾਲ ਹੋ ਗਿਆ।
ਇਹ ਮੁੰਡਾ ਵੀਰ ਕਹਿ ਰਿਹਾ ਦੋ ਮਹੀਨੇ ਤੇ ਬੀਬੀ ਜੀ ਸਾਲ ਕਹਿ ਰਿਹਾ।
नहीं नहीं, साल हो गए।
ਚਲੋ ਹੋ ਸਕਦਾ ਹੈ ਵੀਰ ਨੂੰ ਨਾ ਪਤਾ। ਕਿੰਨੇ ਹੋ ਗਏ ਬੀਬੀ ਜੀ, ਸੱਚ ਹੀ ਦੱਸਿਓ।
ये उरे तो ਸਾਨੂੰ ਆਏ ਪੱਚੀ ਸਾਲ ਹੋ ਗਏ ਉਰੇ
ਸਾਲ ਤਾਂ ਹੋ ਹੀ ਗਿਆ।
ਨਹੀਂ, ਤੁਸੀਂ ਇਹ ਦੱਸੋ ਵੀ ਇਹ ਜਿਹੜੀ ਛੱਤ ਆ, ਸਾਲ ਹੋ ਗਿਆ,
ਜਗ੍ਹਾ। ये तो ਹੁਣ साल हो गए, मतलब ये वाला है ना तो दो तीन साल हो गए।
ਆ ਆ ਵੀ ਡਿੱਗ ਗਈ।
हाँ।
ਪਹਿਲਾਂ ਇਹ ਵੀ ਛੱਤ ਆਉਂਦੀ ਸੀ ਬੀਬੀ ਜੀ।
हाँ जी हाँ।
ਵੈਸੇ ਇਹ ਸਰਹੰਦੀ ਇੱਟ ਦੀ ਦੋਸਤੋ ਬਣੀ ਹੋਈ ਆ, ਪਰ ਗੱਲਬਾਤ ਇਹ ਆ ਵੀ ਹੁਣ ਬਾਈ ਜੀ ਹੋਰੀ ਨੇ ਦੱਸਿਆ ਵੀ ਇੱਥੇ ਰਾਮਲੀਲਾ ਕਰਵਾਈ ਜਾਂਦੀ ਹੈ ਜੀ।
हाँ। हाँ जी हाँ, रामलीला।
ਰਾਮਲੀਲਾ ਹੁੰਦੀ ਹੈ ਇੱਥੇ, ਮਤਲਬ ਨਾ ਜਦੋਂ ਦੁਸਹਿਰੇ ਤੋਂ ਪਹਿਲਾਂ, ਤੇ ਇੱਥੇ ਬਹੁਤ ਸਾਰੇ ਭੈਣ ਭਰਾ ਵੀ ਆਉਂਦੇ ਹੋਣੇ ਆ ਜਦੋਂ ਰਾਮਲੀਲਾ ਭਰਿਆ ਹੁੰਦਾ ਹੋਣਾ ਨਾ।
हाँ जी। ਸਾਰੇ ਸਹੇ ਸਹੇ ਚ ਆਉਂਦੇ।
ਇਸ ਜਿਹੜੀ ਇਹ ਸਰਾਈ ਕਹਿੰਦੇ ਨਾ ਬੀਬੀ ਜੀ ਨੂੰ,
ਹਾਂਜੀ ਹਾਂ। ਹਾਂ।
ਮੈਂ ਤੁਹਾਨੂੰ ਦੱਸਦਾ ਹਿਸਟਰੀ ਵਿੱਚ।
ਇਹ ਸਰਾਏ। ਇੱਕ ਮਿੰਟ, ਇੱਕ ਮਿੰਟ ਵੀਰੇ, ਅਸੀਂ ਦਿਖਾ ਦਈਏ ਮਾੜਾ ਜਿਹਾ।
ਆਹ ਦੇਖ ਲਓ, ਭੋਰਾ ਵੀ ਹੈ।
ਗੱਲਬਾਤ ਵੀਰੇ ਇਹ ਹੈ ਵੀ ਇੱਥੇ ਦੇਖੋ ਰਾਮਲੀਲਾ ਹੁੰਦੀ ਹੈ ਇੱਥੇ ਨਾ, ਦੇਖੋ ਸ਼ੈੱਡ ਵਗੈਰਾ ਸਾਰਾ ਬਣਾਇਆ ਗਿਆ, ਔਰ ਆਹ ਦੇਖੋ ਪੁਰਾਣੀ ਇਮਾਰਤ ਆ। ਇੱਧਰ ਵੀ ਤੁਸੀਂ ਨੇੜੇ ਤੇੜੇ ਦੇਖ ਸਕਦੇ ਹੋ ਕਿ ਸਰਹੰਦੀ ਇੱਟ ਆ ਮਤਲਬ ਨਾਲੇ ਨਾਲ। ਔਰ ਮੇਰਾ ਮਕਸਦ ਇਹੀ ਹੈ ਕਿ ਵੀਰੇ ਵੀ ਦੇਖੋ ਕਿਸੇ ਦਾ ਬੱਚਾ ਇੱਥੇ ਊਈਓ ਅਚਾਨਕ ਵੜ ਜਵੇ ਔਰ ਕੋਈ ਨੁਕਸਾਨ ਹੋ ਜਵੇ, ਕਿਸੇ ਦੀ ਜਾਨ ਚਲੇ ਜਾਵੇ, ਤਾਂ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੋਊਗਾ? ਕੀ ਇਸ ਦਾ ਜ਼ਿੰਮੇਵਾਰ ਕੋਈ ਮੰਤਰੀ ਹੋਊਗਾ, ਕੋਈ ਐਮਪੀ ਹੋਊਗਾ, ਕੀ ਕੋਈ ਐਮਐਲਏ ਹੋਊਗਾ, ਕੀ ਕੋਈ ਕੌ- ਕੌਂਸਲਰ ਹੋਊਗਾ, ਕੀ ਕੋਈ ਨਗਰ ਕੌਂਸਲ ਦਾ ਅਧਿਕਾਰੀ ਹੋਊਗਾ? ਜ਼ਿੰਮੇਵਾਰੀ ਦੋਸਤੋ ਬਾਅਦ ਦੇ ਵਿੱਚ ਕੋਈ ਨਹੀਂ ਲੈਂਦਾ ਹੈਗਾ। ਪਰਿਵਾਰ ਦਾ ਜੀ ਤੁਹਾਡਾ ਜਾਣਾ। ਅਚਾਨਕ ਹੀ ਤੁਹਾਨੂੰ ਪਤਾ ਹੀ ਕਿ ਬਹੁਤ ਸਾਰੇ ਹਾਦਸੇ ਹੁੰਦੇ ਆ ਬੈਰਬਲ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਆਹ ਗਰਮੀਆਂ ਦੇ ਵਿੱਚ ਬੱਚੇ ਡਿੱਗ ਜਾਂਦੇ ਆ। ਸੋ ਇਸੇ ਤਰੀਕੇ ਨਾਲ ਇਹ ਇੱਕ ਹਾਦਸਾ ਹੋਣ ਲਈ ਤਿਆਰ ਬਰ ਤਿਆਰ ਖੜਾ ਹੈ। ਇੱਥੇ ਕੋਈ ਬੱਚਾ ਆ ਗਿਆ, ਮੰਨ ਲਓ ਇੱਕ ਛੋਟਾ ਜਿਹਾ ਬੱਚਾ, ਉਹਨੂੰ ਕੀ ਪਤਾ ਵੀ ਇੱਥੇ ਛੱਤ ਦੇ ਬਾਲੇ ਟੁੱਟੇ ਹੋਏ ਨੇ ਤੇ ਇੱਟਾਂ ਖਸਤਾ ਹਾਲਤ ਦੇ ਵਿੱਚ ਆ। ਬੱਚੇ ਨੇ ਇੱਧਰ ਆ ਜਾਣਾ ਤੇ ਕੀ ਹੈ ਕਿ ਉੱਪਰੋਂ ਇਹ ਛੱਤ ਡਿੱਗ ਜਾਣੀ, ਤਾਂ ਨੁਕਸਾਨ ਕਿਹਦਾ?
ਬੱਚੇ ਦੇ ਪਰਿਵਾਰ ਦਾ ਹੋ ਜਾਣਾ, ਬੱਚੇ ਦਾ ਹੋ ਜਾਣਾ। ਆਹ ਛੱਤ ਵੀ ਡਿੱਗੀ ਹੋਈ ਆ, ਮੈਂ ਦਿਖਾਤੀ ਵੀਰ ਜੀ, ਆਹ ਵੀ ਡਿੱਗੀ ਹੋਈ ਆ ਨਾ।
ਆ ਵੀ ਆ ਵੀ ਡਿਊਟ ਕਰੀ।
ਸੋ ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਬਹੁਤ ਸਾਰੇ ਲੀਡਰਾਂ ਦੇ ਪਿੱਛੇ ਜਿੰਦਾਬਾਦ ਜਿੰਦਾਬਾਦ ਕਰਦੇ ਰਹਿੰਦੇ ਆ, ਮੁਰਦਾਬਾਦ ਮੁਰਦਾਬਾਦ ਕਰਦੇ ਰਹਿੰਦੇ ਆ। ਟਾਈਮ ਵੇਸਟ ਨਾ ਕਰਿਆ ਕਰੋ। ਸੋ ਜਿਹੜੀਆਂ ਚੀਜ਼ਾਂ ਠੀਕ ਕਰਨੇ ਵਾਲੀਆਂ, ਪਹਿਲਾਂ ਉਹਨਾਂ ਨੂੰ ਠੀਕ ਕਰਾ ਲਿਆ ਕਰੋ, ਫਿਰ ਜਿੰਦਾਬਾਦ ਕਰ ਲਿਆ ਕਰੋ, ਫਿਰ ਮੁਰਦਾਬਾਦ ਕਰ ਲਿਆ ਕਰੋ, ਹਨਾ। ਸਾਡੇ 'ਚ ਪਤਾ ਭੈੜ ਕੀ ਆ? ਅਸੀਂ ਲੀਡਰਾਂ ਦੇ ਚਮਚੇ ਬਣੇ ਹੋਏ ਆ। ਅਸੀਂ ਸੱਚ ਨੂੰ ਸੱਚ ਨਹੀਂ ਕਹਿਣਾ ਹੈਗਾ, ਅਸੀਂ ਝੂਠ ਨੂੰ ਝੂਠ ਨਹੀਂ ਕਹਿਣਾ ਹੈਗਾ। ਸਾਡੇ 'ਚ ਇੱਕ ਇਹੀ ਕਮੀ ਆ। ਸੋ ਸਹਿ ਸਰਹੰਦ ਦਾ ਤੁਹਾਡਾ ਇਹ ਨੌਜਵਾਨ ਅਮਨ ਹਮੇਸ਼ਾ ਤੁਹਾਡੀ ਆਵਾਜ਼ ਨੂੰ ਚੱਕਦਾ ਰਹਿੰਦਾ, ਤੁਹਾਡੇ ਲਈ ਲੜਦਾ ਰਹਿੰਦਾ, ਸਿਸਟਮ ਦੇ ਨਾਲ ਲੜਦਾ ਰਹਿੰਦਾ। ਸੋ ਇਸੇ ਤਰੀਕੇ ਨਾਲ ਇਹ ਸਿਸਟਮ ਆ, ਸਿਸਟਮ ਦੇ ਨਾਲ ਲੜਨਾ ਆਪਾਂ ਨੇ। ਸਿਸਟਮ ਦੇ ਵਿੱਚ ਗੰਦ ਬਹੁਤ ਪੈ ਚੁੱਕਿਆ। ਇਹ ਬਾਲੇ ਠੀਕ ਕਰਾਉਣ ਨੂੰ ਤਾਂ ਇੱਕ ਮਿੰਟ ਲੱਗਦਾ ਜੇ ਆਪਾਂ ਚਾਹੇ ਨਾ। ਜਿਵੇਂ ਐਮਐਲਏ ਦੀ ਕੁਰਸੀ ਤੇ ਅੱਜ ਬੈਠਾ ਹੋਵਾਂ, ਸਿਰਫ ਇੱਕ ਮਿੰਟ ਲੱਗੂਗਾ। ਆਹ ਚੁਟਕੀ ਵਜਾਉਣ ਦਾ ਕੰਮ ਆ, ਸਾਈਨ ਹੀ ਕਰਨੇ ਆ ਇੱਕ। ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਨਾ, ਹਰਾ ਪੈਨ ਚੱਲੂਗਾ, ਹਰਾ ਪੈਨ ਇੱਥੇ ਇੱਕ ਮਿੰਟ 'ਚ ਚੱਲਣਾ ਚਾਹੀਦਾ। ਜੇ ਇੱਕ ਮਿੰਟ 'ਚ ਹਰਾ ਪੈਨ ਚੱਲ ਪਵੇ ਨਾ, ਤੇ ਹੋ ਸਕਦਾ ਕਿ ਇਹ ਸ਼ਾਮ ਨੂੰ ਹੀ ਜਾਂ ਕੱਲ੍ਹ ਦੀ ਸਵੇਰ ਨੂੰ ਇਸ ਦਾ ਕੰਮ ਚਾਲੂ ਹੋ ਜਾਵੇ। ਔਰ ਵੱਡੀ ਗੱਲ ਇਹ ਆ, ਗੱਲ ਇਕੱਲੀ ਇਹ ਨਹੀਂ ਹੈ ਕਿ ਇਹ ਇਮਾਰਤ ਆ, ਸਭ ਨਾਲੋਂ ਵੱਡੀ ਗੱਲ ਹੈ ਕਿ ਇਹ ਮੈਂ ਤਾਂ ਜਿੱਥੇ ਰਾਮਲੀਲਾ ਹੁੰਦੀ ਆ, ਮੈਂ ਉਸ ਜਗ੍ਹਾ ਨੂੰ ਪਵਿੱਤਰ ਇੱਕ ਸਥਾਨ ਹੀ ਮੰਨਦਾ ਵੀ ਉਹ ਇੱਕ ਪਵਿੱਤਰ ਜਗ੍ਹਾ ਜਿੱਥੇ ਰਾਮਲੀਲਾ ਦਾ ਜੋ ਵੀ ਇਹ ਧਾਰਮਿਕ ਤੌਰ ਤੇ ਪ੍ਰੋਗਰਾਮ ਕਰਾਇਆ ਜਾਂਦਾ, ਕਿਉਂਕਿ ਜੋ ਵੀ ਇਹ ਬਹੁਤ ਵੱਡਾ ਇੱਕ ਮਤਲਬ ਸਾਡੇ ਲਈ ਬਹੁਤ ਵੱਡੀ ਗੱਲ ਹੁੰਦੀ ਹੈ, ਹਨਾ।
ਹੂੰ ਫੈਸਟੀਵਲ।
ਤਾਂ ਹਰ ਸਾਲ ਦੇਖੋ ਨੌਜਵਾਨ ਇੱਥੇ ਰਾਮਲੀਲਾ ਦਾ ਜੋ ਵੀ ਧਾਰਮਿਕ ਪ੍ਰੋਗਰਾਮ ਕਰਵਾਉਂਦੇ ਨੇ, ਤੇ ਉਹ ਦੇਖੋ ਉੱਥੇ ਉਹ ਜਿਹੜੀ ਹਾਲਤ ਆ ਉਸ ਜਗ੍ਹਾ ਦੀ ਤੇ ਕਿੰਨੀ ਖਸਤਾ ਤੇ ਕਿੰਨੀ ਮਾੜੀ ਆ। ਇਹ ਸੋਚਣ ਵਾਲੀਆਂ ਗੱਲਾਂ ਹੁੰਦੀਆਂ ਦੋਸਤੋ। ਜੇਕਰ ਅੱਜ ਦੀ ਵੀਡੀਓ ਤੁਸੀਂ ਸ਼ੇਅਰ ਦਾ ਕੋਈ ਫਾਇਦਾ ਨਹੀਂ ਹੈਗਾ, ਕੋਈ ਫਾਇਦਾ ਨਹੀਂ। ਨਹੀਂ ਤਾਂ ਬਸ ਆਹ ਇੰਸਟਾਗ੍ਰਾਮ ਤੇ ਨਚਾਰਾਂ ਦੀਆਂ ਵੀਡੀਓ ਦੇਖ ਲਿਆ ਕਰੋ, ਫੇਸਬੁੱਕ ਤੇ ਨਚਾਰਾਂ ਦੀਆਂ ਵੀਡੀਓ ਦੇਖ ਲਿਆ ਕਰੋ, ਗਾਣੇ ਵਾਲਿਆਂ ਨੂੰ ਪ੍ਰਮੋਟ ਕਰ ਦਿਆ ਕਰੋ, ਜਿਹੜਾ ਤੁਹਾਡੇ ਲਈ ਗਰਮੀ ਦੇ ਵਿੱਚ ਨਿਕਲਦਾ, ਤੁਹਾਡੇ ਤੁਹਾਡੇ ਹਾਲਾਤ ਦਿਖਾਉਂਦਾ ਤੁਹਾਡੇ ਸਰਹੰਦ ਦੇ, ਚੰਗੇ ਵੀ ਤੇ ਮਾੜੇ ਵੀ, ਪਰ ਉਹਨੂੰ ਨਾ ਤੁਸੀਂ ਉਹਦਾ ਕਦੇ ਸਾਥ ਦਿਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।